ਆਪਾਂ ਕਿੰਨੇ ਮਿੰਟ ਦੀ ਖਬਰ ਲਾਉਣੀ?
ਬਸ 2-3 ਮਿੰਟ। ਗੱਲ ਹੋਈ ਤੁਹਾਡੇ ਮਹੱਲੇ ਦੀ?
ਸਾਡੇ ਮਹੱਲੇ 'ਚ ਵੀਰ ਜੀ ਪਤਾ ਨਹੀਂ ਮੈਨੂੰ, ਇੰਨਾ ਤਾਂ ਨਹੀਂ ਮੈਨੂੰ ਪਤਾ ਕੀ ਗੱਲ ਹੋਈ, ਕੋਈ ਇਹਨਾਂ ਦਾ ਲੈਣ ਦੇਣ ਦਾ ਰੌਲਾ ਸੀਗਾ। ਸਾਡੇ ਮਹੱਲੇ 'ਚ 1 ਵਜੇ ਆਏ ਨੇ, ਇਹਨਾਂ ਨੇ ਰਮੇਸ਼ ਸਿੰਘ ਨੂੰ ਚੱਕ ਕੇ ਲਿਜਾ ਕੇ ਸੜੀਆਂ ਪਿੰਡ ਮਾਰ ਦਿੱਤਾ ਹੈ। ਬਹੁਤ ਮੰਦਭਾਗੀ ਖਬਰ ਹੈ, ਮਾੜੀ ਗੱਲ ਕੀਤੀ। ਜੋ ਵੀ ਇਹਨਾਂ ਨੇ ਘਟਨਾ ਕੀਤੀ ਹੈ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਬੰਦ।
ਹੋਈ ਤੁਹਾਡੇ ਪਤੀ ਨਾਲ ਜੀ, ਕੀ ਨਾਮ ਹੈ ਤੁਹਾਡਾ?
ਸਰ, ਮੈਂ ਪਾਲੋ ਰਾਣੀ, ਮੇਰੇ ਘਰ ਵਾਲਾ ਰਮੇਸ਼ ਸਿੰਘ, ਪਿੰਡ ਸੜੀਆਂ। ਸ਼ਾਮ ਲਾਲ ਜਿਹੜਾ ਕਿ ਬੰਦੇ ਹੋਰ ਵੀ ਲੈ ਕੇ ਆਇਆ, ਦੋ ਜਨਾਨੀਆਂ, ਉਹਦੀ ਇੱਕ ਨੂੰਹ ਹੈ, ਇੱਕ ਉਹਦੇ ਘਰ ਵਾਲੀ ਹੈ, ਬਾਕੀ ਬੰਦੇ ਅਣਪਛਾਤੇ ਨੇ। ਇੱਕ ਬੰਦਾ ਇੱਥੋਂ ਨੇ ਮੌਕੇ ਤੇ ਮੈਂ ਸਿਆਣ ਲਿਆ, ਉਹ ਵੀ ਬੰਦਾ ਹੁਣੇ ਅਰੈਸਟ ਹੋ ਗਿਆ ਹੈ। ਉਹਦੀ ਨੂੰਹ ਸੱਸ ਨਾਲ ਆਈਆਂ ਨੇ, ਮੇਰੇ ਬੰਦੇ ਨੂੰ ਕਿਡਨੈਪ ਕਰਕੇ ਲੈ ਗਏ ਨੇ। ਪੰਜ ਬੰਦੇ ਨੇ, ਦੋ ਜਨਾਨੀਆਂ ਨੇ। ਜਨਾਨੀਆਂ ਵੀ ਦੋਵੇਂ ਫੜੀਆਂ ਗਈਆਂ। ਇੱਕ ਬੰਦਾ ਪਹਿਲਾਂ ਫੜਿਆ ਗਿਆ ਕੱਲ, ਇੱਕ ਬੰਦਾ ਹੁਣ ਫੜਿਆ ਗਿਆ, ਦੋ ਬੰਦੇ ਫੜੇ ਗਏ।
ਇਹ ਰਾਤ ਕਿੰਨੇ ਵਜੇ ਦੀ ਘਟਨਾ ਹੈ? ਕਿਵੇਂ ਤੁਹਾਡੇ ਘਰ ਆਏ ਸੀ? ਕੀ ਗੱਲ?
ਇਹ ਸਰ ਕੱਲ ਨਾ 1 ਵਜੇ ਸਾਡੇ ਘਰ ਆਏ ਸੀ ਦੁਪਹਿਰੇ 1 ਵਜੇ। ਮੇਰੇ ਘਰੋਂ ਮੇਰੇ ਬੰਦੇ ਨੂੰ ਕਿਡਨੈਪ ਕਰਕੇ ਲੈ ਗਏ ਤੇ ਮੈਨੂੰ ਨਹੀਂ ਪਤਾ ਐਸਐਚਓ ਸਾਹਿਬ ਨੂੰ ਕਦੋਂ ਪਤਾ ਲੱਗਾ ਤੇ ਕਦੋਂ ਇਹਨਾਂ ਨੂੰ ਬੋਡੀ ਮਿਲੀ, ਮੇਰੇ ਐਸਐਚਓ ਸਾਹਿਬ ਨੂੰ ਬੋਡੀ ਮਿਲੀ ਹੈ। ਪਰ ਕਾਰਵਾਈ ਐਸਐਚਓ ਸਾਹਿਬ ਨੇ ਜਿਹੜੀ ਕਰਨੀ ਸੀ, ਉਹਨੇ ਆਪਦੀ ਕੀਤੀ ਹੈ। ਸਾਡੇ ਨਾਲ ਭੱਜਿਆ ਫਿਰਿਆ ਬਹੁਤ, ਉਹਨੇ ਲੋਕੇਸ਼ਨਾਂ ਵੀ ਲਾਈਆਂ ਨੇ। ਇਹ ਬੰਦੇ ਲੋਕੇਸ਼ਨਾਂ ਹੀ ਬਦਲਦੇ ਰਹੇ, ਕਦੀ ਕਿੱਥੇ ਕਦੀ ਕਿੱਥੇ। ਹੁਣ ਦੋ ਜਨਾਨੀਆਂ ਫੜੀਆਂ ਗਈਆਂ, ਉਹ ਵੀ ਆਈਆਂ ਸੀ ਨਾਲ। ਪੰਜ ਬੰਦੇ ਆਏ ਸੀ, ਦੋ ਬੰਦੇ ਫੜੇ ਗਏ ਨੇ, ਉਹ ਵੀ ਨਾਲ ਹੈ, ਬਾਕੀ ਤਿੰਨ ਬੰਦੇ ਰਹਿ ਗਏ ਨੇ। ਜਨਾਨੀਆਂ ਦੋਵੇਂ ਫੜੀਆਂ ਗਈਆਂ ਨੇ। ਤੇ ਸ਼ਾਮ ਨੂੰ ਮੈਨੂੰ ਨਹੀਂ ਪਤਾ ਕਿੰਨੇ ਵਜੇ ਇਹਨਾਂ ਨੂੰ ਮੇਰੇ ਬੰਦੇ ਦੀ ਲਾਸ਼ ਆਈ। ਮੇਰੇ ਬੰਦੇ ਵੀ ਇਹਨਾਂ ਨੇ ਮਾਰ ਦਿੱਤਾ। ਮੇਰੇ ਨਿੱਕੇ ਨਿੱਕੇ ਜਵਾਕ ਨੇ। ਇਹਨਾਂ ਨੇ ਇੱਕ ਹੋਰ ਵੱਡਾ ਕੰਮ ਕੀਤਾ ਹੈ। ਇਹ ਬਾਣਾ ਪਾ ਕੇ ਆਏ ਨੇ ਆਪਣੇ ਨਿਹੰਗ ਸਿੰਘ ਵਾਲਾ। ਜਦੋਂ ਐਸਐਚਓ ਨੇ ਇਹਨਾਂ ਨੂੰ ਫੜਿਆ ਹੈ ਤੇ ਉਦੋਂ ਮੋਨਾ ਬੰਦਾ ਅੰਦਰ ਬੈਠਾ ਹੈ ਤੇ ਬਾਣਾ ਵੀ ਥਾਣੇ ਹੀ ਪਿਆ ਹੋਇਆ ਇਸ ਟਾਈਮ। ਨਿਹੰਗ ਸਿੰਘ ਦਾ ਇਹਨਾਂ ਨੇ ਬਾਣਾ ਪਾਇਆ ਹੋਇਆ ਸੀ। ਬਾਕੀ ਸਰ ਧੱਕਾ ਹੋ ਗਿਆ, ਧੱਕਾ ਹੋ ਗਿਆ ਸਾਡੇ ਨਾਲ। ਮੇਰੇ ਬੱਚੇ ਰੁਲ ਗਏ, ਮੇਰੇ ਬੰਦੇ ਨੂੰ ਮਾਰਤਾ। ਜਿੰਨੇ ਬੰਦੇ ਫੜੇ ਨੇ ਛੱਡਣੇ ਨਹੀਂ ਚਾਹੀਦੇ।
ਗੱਲਬਾਤ ਹੋਈ ਤੁਹਾਡੇ ਬਸਤੀ ਦੀ?
ਬਸਤੀ 'ਚ ਜੀ ਵੇਖੋ, ਪਹਿਲਾਂ ਚੋਰੀਆਂ ਸੁਣਦੇ ਸੀਗੇ, ਹੁਣ ਘਰੋਂ ਬੰਦੇ ਵੀ ਚੱਕਣ ਲੱਗ ਗਏ ਨੇ। ਚਿੱਟਾ ਬਹੁਤ ਵਿਕਦਾ ਸੀਗਾ, ਚਿੱਟੇ ਨੂੰ ਕਾਬੂ ਨਹੀਂ ਹਾਲੇ ਤੱਕ ਪਾਇਆ ਗਿਆ ਗਾ। ਪਰ ਇਸ ਵਕਤ ਤਾਂ ਪੁਲਿਸ ਨੇ ਸਾਡੀ ਪੂਰੀ ਮਦਦ ਕੀਤੀ ਆ। ਬਹੁਤ ਜ਼ਿਆਦਾ ਪੁਲਿਸ ਅੱਡੋ ਅੱਡੀ ਸਾਰੇ ਥਾਣਿਆਂ ਦੇ ਜ਼ਿਲ੍ਹਿਆਂ ਦੀਆਂ ਪੁਲਿਸ ਉਹਦੇ ਮਗਰ ਪਹੁੰਚ ਗਈ ਸੀਗੀ 1 ਵਜੇ ਤੋਂ ਲੈ ਕੇ ਇਹਨਾਂ ਨੇ ਵੀ 2 ਵਜੇ ਤੱਕ, ਤੇ 2 ਵਜੇ ਪੁਲਿਸ ਇੱਥੋਂ ਰਵਾਨਗੀ ਪਾ ਲਈ ਸੀਗੀ। ਪੁਲਿਸ ਨੇ ਸਾਰਿਆਂ ਨੂੰ ਪਾਸੇ ਚਾਰ ਚੁਫੇਰੇ ਲੱਭਣ ਦੀ, ਪਰ ਜਿੱਥੋਂ ਵੀ ਲੋਕੇਸ਼ਨ ਲੱਭਦੇ ਸੀਗੇ ਉੱਥੋਂ ਹੀ ਲੋਕੇਸ਼ਨ ਬੰਦ ਕੀਤੀ ਜਾਂਦੀ ਸੀ, ਕਿਤੇ ਹੋਰ ਲੈ ਕੇ ਚਲੇ ਜਾਂਦੇ ਸੀਗੇ। ਬਹੁਤ ਉਹਨੂੰ ਬੁਰੀ ਹਾਲਤ ਦੇ ਨਾਲ ਮਾਰਿਆ ਗਿਆ ਏ। ਪੁਲਿਸ ਨੇ ਬਹੁਤ ਸਾਥ ਦਿੱਤਾ ਏ। ਜਿਹੜੀ ਇਹਨਾਂ ਨੇ ਬਾਣਾ ਪਾ ਕੇ ਘਰੋਂ ਚੱਕ ਕੇ ਲੈ ਕੇ ਗਏ ਨੇ, ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ। ਬਾਣੇ ਦੀ ਇਹਨਾਂ ਨੇ ਬੇਅਦਬੀ ਕੀਤੀ ਆ, ਬੇਅਦਬੀ ਦਾ ਵੀ ਪਰਚਾ ਹੋਣਾ ਚਾਹੀਦਾ ਹੈ। ਵੇਖੋ, ਇੱਕ ਮੋਨਾ ਬੰਦਾ ਬਾਣਾ ਪਾ ਕੇ ਉਹ ਜਾ ਕੇ ਕਿਸੇ ਨੂੰ ਵੀ ਮਾਰ ਸਕਦਾ ਹੈ, ਜਾਂ ਜਿਹਨੇ ਕੰਮ ਕੀਤਾ ਤੇ ਕੱਲ੍ਹ ਨੂੰ ਕੋਈ ਹੋਰ ਵੀ ਉੱਠ ਸਕਦਾ।
ਕਿੱਥੇ ਲਿਜਾ ਕੇ ਕਤਲ ਕਰਤਾ?
ਇਹਨਾਂ ਨੇ ਜੀ ਸੜੀਆਂ ਪਿੰਡ।
ਉੱਥੋਂ ਦੇ ਜਿਹੜੇ ਸਰਪੰਚ ਸਾਹਿਬ ਨੇ ਹੁਣ ਆਏ ਸੀਗੇ, ਜੇ ਕੋਈ ਇੱਕ ਬੰਦੇ ਨੇ ਕਤਲ ਕੀਤਾ ਹੋਵੇ, ਉਹਨੂੰ ਨਾਲ ਲੈ ਕੇ ਆਏ ਨੇ ਥਾਣੇ ਦੇ ਵਿੱਚ। ਹੁਣ ਉਹਨਾਂ ਨੇ ਅਰੈਸਟ ਕੀਤਾ ਇੱਥੇ ਥਾਣੇ ਦੇ ਵਿੱਚ ਹੀ। ਸਰਪੰਚ ਨੂੰ ਵੀ ਸੋਚਣਾ ਚਾਹੀਦਾ ਵੀ ਇੱਕ ਤਾਂ ਸਾਡੇ ਪਿੰਡ ਦੇ ਵਿੱਚ ਕਤਲ ਕਰ ਦਿੱਤਾ, ਉਹ ਕੋਈ ਕੁੱਤਾ ਬਿੱਲਾ ਨਹੀਂ ਸੀਗਾ, ਇੱਕ ਇਨਸਾਨ ਸੀਗਾ ਜਿਹਨੂੰ ਮਾਰਿਆ ਗਿਆ ਹੈ। ਜਿਹੜੇ ਨਿੱਕੇ ਨਿੱਕੇ ਬੱਚੇ ਰੋਲੇ ਨੇ, ਲੈਣ ਦੇਣ ਸਭ ਨੇ ਹੀ ਕਰਨਾ, ਹਰੇਕ ਦਾ ਹੀ ਲੈਣ ਦੇਣ ਹੈਗਾ। ਜੋ ਵੀ ਹੈਗਾ ਸੀਗਾ, ਥਾਣੇ ਜਾਂਦੇ, ਕਚਹਿਰੀ ਜਾਂਦੇ, ਕੋਰਟ ਪਏ ਨੇ, ਕਾਨੂੰਨੀ ਕਾਰਵਾਈ ਤੇ ਲੜਦੇ, ਜੋ ਉਹਨਾਂ ਦਾ ਲੈਣ ਦੇਣ ਸੀਗਾ ਬਹਿ ਕੇ ਗੱਲ ਕਰਦੇ। ਪਰ ਇਹ ਨਹੀਂ ਹੈਗਾ ਵੀ ਬੰਦੇ ਨੂੰ ਆਪਾਂ ਜਾਨੋਂ ਹੀ ਖਤਮ ਕਰ ਦੇਣਾ। ਜੋ ਬਣਦੀ ਕਾਰਵਾਈ ਉਹ ਪਾਈ ਜਾਵੇ ਤੇ ਜਿਹੜਾ ਬੇਅਦਬੀ ਦਾ ਪਰਚਾ ਹੈ ਉਹ ਸਾਡੇ ਵੱਲੋਂ, ਨਿਹੰਗਾ ਸਿੰਘਾਂ ਵੱਲੋਂ ਵੱਖਰਾ ਪਾਉਣਾ ਚਾਹੀਦਾ। ਜੇ ਇਹ ਨਹੀਂ ਕੱਟਦੇ ਪਰਚਾ ਸਾਡਾ ਨਿਹੰਗਾ ਸਿੰਘਾਂ ਦਾ, ਅਸੀਂ ਆਪਦੇ ਵੱਲੋਂ ਸਖਤ ਤੋਂ ਸਖਤ ਕਾਰਵਾਈ ਪਵਾਵਾਂਗੇ।
ਮਸਲਾ ਹੋਇਆ, ਬੰਦੇ ਨੂੰ ਕਿਡਨੈਪ ਕਰਕੇ ਕਤਲ ਕਰ ਦਿੱਤਾ ਗਿਆ।
ਕੱਲ ਮਿਤੀ 30/4/25 ਨੂੰ ਜਿਹੜਾ ਹੈਗਾ ਕਿ ਭੱਠਾ ਬਸਤੀ ਤੋਂ ਰਮੇਸ਼ ਕੁਮਾਰ ਇਲੀਅਸ ਰਮੇਸ਼, ਇੱਕ ਸ਼ਾਮ ਲਾਲ ਸ਼ਾਮਾ ਪੁੱਤਰ ਚਾਂਦੀ ਰਾਮ, ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀਗਾ ਆਪਸ ਵਿੱਚ, ਰਮੇਸ਼ ਕੁਮਾਰ ਦਾ ਤੇ ਸ਼ਾਮ ਲਾਲ ਦਾ। ਸ਼ਾਮ ਲਾਲ ਨੇ ਕੁਝ ਬੰਦਿਆਂ ਨੂੰ ਨਾਲ ਲੈ ਕੇ ਤੇ ਇਹਦੇ ਘਰ ਤੇ ਇਹਨੂੰ ਕੱਲ ਸ਼ਾਮ ਨੂੰ ਇੱਥੋਂ ਜਿਹੜਾ ਇਹਨੂੰ ਚੁੱਕ ਕੇ ਲੈ ਗਏ, ਇਹਨੂੰ ਗੱਡੀ ਤੇ ਕਿਡਨੈਪ ਕਰਕੇ ਲੈ ਗਏ। ਜਦੋਂ ਸਾਨੂੰ ਰਮੇਸ਼ ਕੁਮਾਰ ਦੀ ਵਾਈਫ ਨੇ ਇਤਲਾਹ ਦਿੱਤੀ ਤੇ ਤੁਰੰਤ ਅਸੀਂ ਜਿਹੜਾ ਐਕਸ਼ਨ ਕਰਦੇ FIR number 91/25 ਅਸੀਂ ਜਿਹੜਾ ਹੈ ਕਿ ਅਧੀਨ ਧਾਰਾ 333, 115(2), 140(3, 351(2), 191(3), 190 BNSS ਅਸੀਂ ਤੁਰੰਤ ਜਿਹੜਾ FIR ਦਰਜ ਕਰਕੇ ਇਹਦੇ ਪਿੱਛੇ ਗਏ ਤੇ ਇਹਨੂੰ ਜਿਹੜਾ ਹੈਗਾ ਉੱਥੋਂ ਰਮੇਸ਼ ਕੁਮਾਰ ਇਹਦੀ ਜਿਹੜੀ ਉੱਥੇ ਸਾਨੂੰ ਸ਼ਾਮ ਲਾਲ ਦੀ ਵਾਈਫ ਮਿਲੀ, ਉਹਨੂੰ ਅਸੀਂ ਜਿਹੜਾ ਹੈਗਾ ਨਾਲ ਇਹਨੂੰ ਕਿਡਨੈਪ ਕਰਨ ਚ ਆਈ ਸੀ, ਅਸੀਂ ਉਹਨੂੰ ਉੱਥੋਂ ਅਰੈਸਟ ਕੀਤਾ ਕਰਕੇ ਲਿਆਏ। ਤੇ ਬਾਅਦ ਦੇ ਵਿੱਚ ਜਿਹੜਾ ਹੈਗਾ ਕਿ ਸਾਨੂੰ ਸ਼ਾਮ ਨੂੰ ਪਤਾ ਲੱਗਿਆ ਵੀ ਇਹਨੇ ਆਪਦੇ ਫੋਨ ਬੰਦ ਕਰ ਲਏ। ਲੋਕੇਸ਼ਨਾਂ ਲੈ ਕੇ ਪੁਲਿਸ ਤਾਂ ਟੀਮਾਂ ਲੱਗੀਆਂ ਹੀ, ਅਸੀਂ ਟੀਮਾਂ ਬਣਾ ਕੇ ਇਹਦੇ ਪਿੱਛੇ ਤੁਰੰਤ ਜਿਹੜਾ ਇਹਨੇ ਹੈਗਾ ਕਿ ਇਹਨੇ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਇਹਨੇ ਇਹਦਾ ਮਰਡਰ ਕਰ ਦਿੱਤਾ। ਉਹਦੇ ਸੰਬੰਧੀ ਅਸੀਂ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਲਿਆ। ਮੇਨ ਦੋਸ਼ੀ ਆ ਜਿਹੜਾ ਸ਼ਾਮ ਲਾਲ, ਇਹਨੂੰ ਅਸੀਂ ਅਰੈਸਟ ਕਰ ਲਿਆ। ਅਗਲੀ ਜਿਹੜੀ ਜੁਰਮ ਦੇ ਵਿੱਚ ਵਾਧਾ ਕਰਤਾ ਅਸੀਂ ਤੇ ਅਗਲੀ ਜਿਹੜੀ ਤਫਤੀਸ਼ ਆ ਉਹ ਜਾਰੀ ਆ।
ਕਿੰਨਿਆਂ ਟੋਟਲ ਤੇ ਜੀ ਪਰਚਾ ਕੱਟਿਆ ਗਿਆ ਜੀ?
ਟੋਟਲ ਇਸ ਟਾਈਮ ਤੇ ਜਿਹੜਾ ਇੱਕ ਤਾਂ ਸ਼ਾਮ ਲਾਲ ਆ ਇੱਕ ਇਹਦੀ ਪਤਨੀ ਸੋਮਾ ਰਣੀ ਆ ਇੱਕ ਗੁਰਪ੍ਰੀਤ ਗੋਰਾ ਸਨ of Lakha Singh ਤੇ ਇੱਕ ਹੈਗਾ ਹੈਪੀ, ਇਹ ਚੱਕ ਪੱਖੀ ਦੇ ਆ।
ਜੀ। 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 ਜੀ।
ਹਾਂਜੀ, ਇਹਨਾਂ ਤੇ ਜਿਹੜਾ ਹੈਗਾ FIR ਦਰਜ ਕਰਤੀ ਆ। ਦੋ ਦੋਸ਼ੀ ਜਿਹੜੇ ਮੇਨ ਆ, ਇਹ ਅਸੀਂ ਅਰੈਸਟ ਕਰ ਲਏ ਆ ਤੇ ਅਗਲੀ ਤਫਤੀਸ਼ ਆ ਜਿਹੜੀ ਉਹ ਜਾਰੀ ਆ।
ਜੀ। ਧੰਨਵਾਦ ਸਰ।